ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਤਿਗੁਰ ਦੀ ਪਿਆਰੀ ਸਾਧ ਸੰਗਤ ਜੀ, ਡੇਰਾ ਸੱਚਾ ਸੌਦਾ ਵੱਲੋਂ ਚਲਾਈ ਗਈ ਮੁਹਿੰਮ ਗਰੀਬ ਪਰਿਵਾਰਾਂ ਲਈ ਸਰਦੀ ਦੇ ਮੌਸਮ ਨੂੰ ਮੁੱਖ ਰੱਖਦੇ ਹੋਏ ਮੁਫਤ ਫ੍ਰੀ ਕੈਂਪ, ਫ੍ਰੀ ਕੱਪੜੇ ਵੰਡੇ ਜਾ ਰਹੇ ਆ। ਜੋ ਲੋੜਵੰਦ ਪਰਿਵਾਰ ਹਨ, ਉਹ ਸਾਡੇ ਕੋਲੇ ਜ਼ਰੂਰ ਆਉਣ ਤੇ ਆਪਦੀ ਲੋੜ ਮੁਤਾਬਕ ਕੱਪੜਾ ਲੈਣ। ਹੋਰ ਵੀ ਮੰਡੀ ਨਿਵਾਸੀ ਵੀਰਾਂ, ਭੈਣਾਂ, ਭਾਈਆਂ ਨੂੰ ਕਿਹਾ ਜਾਂਦਾ ਹੈ, ਜਿਨ੍ਹਾਂ ਕੋਲੇ ਬਹੁਤ ਟਾਈਮ ਦੇ ਪਹਿਲਾਂ ਦੇ ਸਟਾਕ ਪਿਆ ਹੋਵੇ, ਨਵੇਂ ਪੁਰਾਣੇ ਪਾਉਣ ਵਾਲੇ ਕੱਪੜੇ ਹੋਣ, ਜੋ ਕਿ ਕਿਸੇ ਦਾ ਸਰਦੀ ਦੇ ਮੌਸਮ ਵਿੱਚ ਨੰਗੇਜ ਢੱਕਿਆ ਜਾਵੇ, ਸਰਦੀ ਤੋਂ ਬਚ ਸਕਣ। ਇਹ ਉਪਰਾਲਾ ਆਪਾਂ ਰਲ ਮਿਲ ਕੇ ਸਾਰਿਆਂ ਨੇ ਕਰਨਾ। ਸਾਡੇ ਵੀਰ ਸ਼ਾਹ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਫੋਰਸ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ ਤੇ ਸਾਧ ਸੰਗਤ ਦੇ ਸਹਿਯੋਗ ਮੰਡੀ ਨਿਵਾਸੀ ਵੱਲੋਂ ਲਾਇਆ ਜਾ ਰਿਹਾ ਹੈ। ਇਸ ਕੈਂਪ ਦਾ, ਇਸ ਮੁਫਤ ਫ੍ਰੀ ਕੈਂਪ ਦਾ ਗਰੀਬ ਪਰਿਵਾਰ ਲੋੜਵੰਦ ਨੂੰ ਜਿਹਨੂੰ ਜ਼ਰੂਰਤ ਹੈ, ਜ਼ਰੂਰ ਆ ਕੇ ਸੇਵਾ ਦਾ ਮੌਕਾ ਉਠਾਓ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।